ਹਾਂਜੀ ਮਿੱਤਰੋ, ਤਾਂ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਕਿ ਸਾਰੇ ਵਧੀਆ ਹੋਵੋਗੇ। ਤਾਂ ਅੱਜ ਦੀ ਵੀਡੀਓ ਹੈਗੀ ਆ ਕਿ ਬਾਈ ਅੱਜ ਗਿਆ ਸੀਗਾ ਮੋਗੇ, ਤਾਂ ਮੋਗੇ ਪ੍ਰੈਸ ਕਾਨਫਰੰਸ ਸੀਗੀ ਬਾਈ ਦੀ ਫਿਲਮ ਨੂੰ ਲੈ ਕੇ, ਸੁੱਚਾ ਸੂਰਮਾ ਆ ਰਹੀ ਆ 20 ਤਰੀਕ ਨੂੰ। ਤਾਂ ਉੱਥੇ ਦੀਆਂ ਤੁਹਾਡੇ ਨਾਲ ਕੁਝ ਵੀਡੀਓਜ਼ ਸ਼ੇਅਰ ਕਰ ਦਿੰਨੇ ਆ ਕਿ ਫੈਨਸ ਨੇ ਬਾਈ ਨੂੰ ਘੇਰ ਲਿਆ ਸੀਗਾ, ਰੋਕ ਲਿਆ ਸੀਗਾ ਫੈਨਸ ਨੇ ਫੋਟੋਆਂ ਕਰਾਉਣ ਨੂੰ। ਤਾਂ ਬਹੁਤ ਹੀ ਲੰਬਾ ਜਾਮ ਹੋ ਗਿਆ ਸੀਗਾ ਉੱਥੇ, ਜਾਮ ਪੈ ਗਿਆ ਸੀਗਾ ਰੋਡ ਤੇ। ਤਾਂ ਹੋਰ ਵੀਡੀਓ ਹੈਗੀ ਹੈ ਇੱਕ ਕਿ ਬਾਈ ਤੋਂ ਆਟੋਗ੍ਰਾਫ ਲੈ ਰਹੇ ਆ ਕਈ ਫੈਨ। ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਨੇ ਆ, ਤਾਂ ਵੀਡੀਓ ਨੂੰ ਤੁਸੀਂ ਲਾਈਕ ਕਰ ਦਿਓ ਜਰੂਰ ਤੇ ਬਾਈ ਦੇ ਫੈਨ ਕਮੈਂਟ ਜ਼ਰੂਰ ਕਰਨ। ਬਾਈ ਦੇ ਫੈਨ ਕਮੈਂਟ ਜ਼ਰੂਰ ਕਰਨ ਕਿਹੜਾ ਕਿਹੜਾ 20 ਸਤੰਬਰ ਨੂੰ ਹੀ ਮੂਵੀ ਦੇਖਣ ਜਾ ਰਿਹਾ ਆ। ਤੇ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ, ਤੁਸੀਂ ਵੀ ਅੱਗੇ ਸ਼ੇਅਰ ਕਰ ਦਿਓ ਜੀ। ਹਾਂਜੀ, ਤਾਂ ਆਹ ਵੀਡੀਓ ਤੁਸੀਂ ਦੇਖ ਸਕਦੇ ਆ, ਬਾਈ ਦੀ ਰੇਂਜ ਰੋਵਰ ਨੂੰ ਫੈਨਾਂ ਨੇ ਘੇਰ ਲਿਆ ਸੀਗਾ, ਰੋਕ ਲਿਆ ਸੀਗਾ ਤੇ ਬਾਈ ਨਾਲ ਮਿਲ ਰਹੇ ਆ ਇਹ, ਫੋਟੋਆਂ ਵਗੈਰਾ ਕਰਾਈਆਂ ਆ। ਦੇਖ ਸਕਦੇ ਆ ਤੁਸੀਂ ਕਿੰਨਾ ਜਾਮ, ਟ੍ਰੈਫਿਕ ਜਾਮ ਹੋ ਗਿਆ ਸੀਗਾ ਬਾਈ ਨੂੰ ਰੋਕਣ ਦੇ ਚੱਕਰ 'ਚ। ਅੱਧਾ ਕਿਲੋਮੀਟਰ ਟ੍ਰੈਫਿਕ ਹੀ ਜਾਮ ਹੋ ਗਿਆ ਸੀਗਾ। ਤੁਸੀਂ ਦੇਖ ਸਕਦੇ ਆ ਬਾਈ ਨਾਲ ਫੋਟੋਆਂ ਕਰਾ ਰਹੇ ਆ ਫੈਨ। ਤਾਂ ਇੱਦਾਂ ਦੀ ਫੈਨ ਫੋਲੋਇੰਗ ਆਪਣੇ ਇੱਥੇ Punjab 'ਚ ਕਿਸੇ ਹੋਰ ਗਾਇਕ ਦੀ ਹੈ ਨਹੀਂ। ਜੇ ਕਿਸੇ ਦੀ ਹੈਗੀ ਤਾਂ ਦੱਸ ਸਕਦੇ ਆ। ਦੇਖ ਲਓ ਤੁਸੀਂ, ਬਾਈ ਆਟੋਗ੍ਰਾਫ ਦੇ ਰਿਹਾ ਆਪਣੇ ਫੈਨਾਂ ਨੂੰ। ਮੋਗੇ ਦੀ ਇਹ ਵੀਡੀਓ ਅੱਜ ਦੇਖ ਸਕਦੇ ਆ ਤੁਸੀਂ। ਤਾਂ ਮਿੱਤਰੋ, ਧੰਨਵਾਦ ਤੁਹਾਡਾ ਵੀਡੀਓ ਦੇਖਣ ਨੂੰ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਵੀਡੀਓ ਨੂੰ ਤੇ ਕਮੈਂਟ ਕਰ ਦਿਓ। ਹਾਂਜੀ, ਵੀਡੀਓ ਤਾਂ ਤੁਸੀਂ ਦੇਖ ਹੀ ਲਈਆਂ, ਤਾਂ ਜੇ ਤਾਂ ਵਧੀਆ ਲੱਗੀਆਂ ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਤਾਂ ਬਾਕੀ ਤੁਹਾਨੂੰ ਦੱਸ ਦਈਏ ਕਿ ਮੂਵੀ ਜਿਹਨੇ 20 ਸਤੰਬਰ ਨੂੰ ਦੇਖਣੀ ਆ, ਬੁੱਕ ਮਾਈ ਸ਼ੋ ਤੋਂ ਛੇਤੀ ਛੇਤੀ ਟਿਕਟ ਬੁੱਕ ਕਰਾ ਲਓ, ਕਿਉਂਕਿ ਕਈ ਜਗ੍ਹਾ ਤੇ ਟਿਕਟ ਸਾਰੀਆਂ ਬੁੱਕ ਹੋ ਗਈਆਂ, ਸੋਲਡ ਆਊਟ ਹੋ ਗਿਆ ਹੈ ਕੰਮ। ਬਠਿੰਡੇ ਸੋਲਡ ਆਊਟ ਹੋ ਗਿਆ, ਲੁਧਿਆਣੇ ਹੋ ਗਿਆ, ਅੰਮ੍ਰਿਤਸਰ ਵੀ ਅੱਜ ਖੁੱਲ੍ਹ ਗਈਆਂ ਆ, ਤਾਂ ਟਿਕਟ ਬੁੱਕ ਕਰਾ ਲਓ ਛੇਤੀ ਛੇਤੀ। ਤੇ ਮਿਲਾਂਗੇ ਫਿਰ 20 ਤਰੀਕ ਨੂੰ ਸਿਨੇਮੇ ਹਾਲਾਂ ਦੇ ਵਿੱਚ।